ਇਹ ਹੋਏ ਮੁੰਡੇ ਬੱਕਰੀ।
ਸੰਦਾਂ ਦੁੰਦਾਂ ਦੇ ਕੇ ਬਣੇ।
ਜਦ ਨਵੇਂ ਜਮਾਂ ਨਵੇਂ ਮੈਂ ਉਰੇ ਮੰਡੀ ਚ ਆਉਂਦਾ, ਆਪਾਂ ਠੱਗੀ ਥੋੜਾ ਮਰਵਾਉਣੀ।
ਪਤਾ ਤਾਂ।
ਓਏ ਚਰਨੇ।
ਹਾਂ ਜੀ।
ਕੀ ਮੁੱਲ ਕਰ, ਜਾਇਜ਼ ਮੁੱਲ ਕਰੀ ਨਾ ਉਹਦਾ।
ਇਹ ਪੰਜੇ ਬੱਕਰੀਆਂ 26,000 ਨੂੰ ਦੇ ਦਾਂਗੇ, ਹੋ ਗਏ ਮਗਰ।
ਮੰਗੀ ਜਾਂਦੇ।
ਫੇਰ।
ਮੈਂ ਸਾਂਭੂਗਾ, ਮੈਂ ਸਾਂਭੂਗਾ, ਮੰਗੀ ਜਾਂਦੇ।
ਇਹਦਾ ਬੱਚਾ ਆਇਆ ਤਾਇਆ, ਦੇਖੋ ਕਿਹੋ ਜਿਹਾ ਬੱਚਾ ਆ, ਬੱਚੇ ਤਿੰਨ ਬੱਚੇ ਹੀ ਛੋਟੇ ਨੇ, ਤਿੰਨੇ ਵੱਡੇ ਨੇ ਬੱਚੇ ਮਗਰ ਇਹਨਾਂ ਦੇ।
ਬੱਚੇ ਸੋਹਣੇ ਨੇ ਯਾਰ। ਲੈ ਵੀ ਮੈਂ ਕਰੀ, ਗੇਮ ਘੁੰਮ ਗਈ। ਇਹ ਬੱਕਰਾ 5 ਦੀਆਂ, ਇਹ ਕਹਿੰਦਾ ਸਾਡੇ ਪੈਸੇ ਘੱਟ ਨੇ, ਚਾਰ ਬੱਕਰੇ ਦੇ ਪੈਸੇ ਨੇ।
ਕੋਈ ਨਹੀਂ, ਚਾਰ ਲੈ ਲਓ।
ਲੈ ਹੁਣ ਕੀ ਕਰਾਂ ਮੈਂ ਯਾਰ, ਆਹ ਅੱਜ ਮੇਰੀ ਬੋਹਣੀ ਖਰਾਬ ਕਰਦਾ ਹੁਣ ਯਾਰ ਇਹ।
ਬੋਹਣੀ ਨਹੀਂ ਬਾਈ, ਕਿਉਂ ਜੀ? ਹੁਣ ਪੰਜ ਦਾ ਮੁੱਲ ਪੁੱਛ ਕੇ ਚਾਰ ਅਗਲਾ, ਆਪਾਂ ਫੇਰ ਵੀ ਛੂਟ ਕਰਤੀ।
ਪੈਸੇ ਨਹੀਂ ਹੈਗੇ ਯਾਰ।
ਯਾਰ ਨਹੀਂ ਹੈਗੇ।
ਪੈਸੇ ਨਹੀਂ ਹੈਗੇ।
ਫਿਰ ਮੈਂ ਤਾਂ ਜਵਾਬ ਨਹੀਂ ਦਿੱਤਾ, ਵੀਡੀਓ ਪੱਕਾ ਜਵਾਬ ਦਿੱਤਾ ਬਾਈ ਆਪਾਂ ਨੇ। ਕੀ ਪਤਾ ਅਗਲੇ ਪੰਜਾਂ ਚੋਂ ਕਿਹੜੀ ਛੱਡਣਗੇ, ਕੋਈ ਜਿਹੜੀ ਮਰਜ਼ੀ ਛੱਡ ਜੇ।
ਐ ਕਰੀ ਯਾਰ, ਉਹ ਬੱਕਰੀ ਕੱਢ ਕੇ ਤੂੰ ਆਪਦੀ ਮਰਜ਼ੀ ਕਿਹੜੀ ਮਰਜ਼ੀ ਰੱਖ ਲਈ ਯਾਰ।
ਓ ਯਾਰ ਤੂੰ ਛੱਡ, ਜਿਹੜੀ ਮਰਜ਼ੀ ਤੁਸੀਂ ਛੱਡ ਜਿਓ ਯਾਰ।
ਨਾ ਤੂੰ ਕਿਹੜੀ ਮਰਜ਼ੀ ਰੱਖ ਲਈ ਓਏ।
ਕਿਉਂ ਜੀ, ਕਿਉਂ ਜੀ? ਹੈ ਜੀ?
ਪੈਸੇ ਘਰੋਂ ਦੇ ਦੇ।
ਘਰੋਂ ਦੇ ਦਿਓ, ਕੋਈ ਨਹੀਂ, ਬੰਦਾ ਭੇਜ ਦੇਣਾ, ਲੈ ਘਰੋਂ ਦੇ ਦਿਓ, ਕੋਈ ਨਹੀਂ, ਪੰਜੇ ਹੀ ਲੈ ਜਾਓ ਤੁਸੀਂ ਬੰਦ ਦੀਆਂ ਵਾ, ਜਾਣ ਦੇ ਪੰਜੇ ਹੀ। ਚੱਕ ਬਾਈ, ਲੈ ਮੈਂ ਝੋਲਾ ਲਾ ਦੇਣਾ। ਕਿਹੜੇ ਜੀ?
ਬੱਚੇ ਨਾ ਮਗਰ ਹੋ ਗਏ।
ਪੰਜ ਬੱਚੇ ਹੋ ਗਏ ਜੀ।
ਪੰਜ ਹੋ ਗਏ।
ਪੰਜ ਹੋ ਗਏ ਜੀ।
ਇੱਕ ਦੋ ਨੇ।
ਇੱਕ ਦੇ ਦੋ, ਹਾਂ।
ਛੇ ਹੋ ਗਏ।
ਛੇ ਹੋ ਗਏ ਜੀ, ਛੇ, ਛੇ, ਛੇ। ਪੰਜ ਨੇ ਨਾ ਬੱਕਰੀਆਂ।
ਇੱਕ ਦੇ ਦੋ ਹੋ ਗਏ।
ਹਾਂ ਜੀ, ਇੱਕ ਦੇ ਦੋ, ਛੇ ਹੋ ਗਏ ਜੀ। ਇਹਦਾ ਤਾਂ ਆਹੀ ਹੈ ਜੀ ਵੱਡਾ ਬੱਚਾ ਤਾਂ।
ਦੇਖੋ ਜੀ, ਉਰੇ ਸਰਦਾਰ ਜੀ।
ਇਹਦੇ ਦੰਦ ਦੁੰਦ ਤਾਂ ਦੇਖ ਲੈ।
ਮੈਂ ਤੁਸੀਂ ਲਵੇ ਤਾਂ ਓਕੇ, ਤੁਹਾਡੇ ਸਾਹਮਣੇ ਓਕੇ ਕਰੂੰਗਾ ਰਿਪੋਰਟ।
ਸਾਰਾ ਕੁਝ ਦੇਖੋ ਜੀ।
ਵੀਡੀਓ ਬਹੁਤ ਦੇਖ।
ਨਹੀਂ ਫਿਰ ਜਾਨਵਰ ਹੀ ਸਾਰੇ ਵਧੀਆ।
ਆ ਉਧਰ ਆਓ ਜੀ, ਉਰੇ ਆਓ।
ਨਿਗਾਹ ਮਾਰ ਲਓ।
ਆ ਦੇਖੋ ਜੀ।
ਕੋਈ ਲਾਣੇਦਾਰਾ ਏਖੜ ਨਹੀਂ, ਸਭ ਬੱਕਰੀਆਂ ਚੁੰਘਾਈਆਂ ਹੋਈਆਂ ਨੇ ਆਪਣੀਆਂ।
ਨਵੇਂ ਪੂਰੇ ਤਿਆਰ ਨੇ। ਆਹ ਤਾਂ ਹੈ ਨਿਆਣੀ ਨੇ ਪੱਠਾਂ ਲੈ। ਹਾਂ।
ਆ ਵੀ ਭਲੂਣਾ ਜੀ।
ਦੇਖੋ ਜੀ।
ਆਹ ਦੂਜੇ ਆ।
ਆਹ ਤਾਂ ਸੀ ਦੰਦ ਹੋ ਗਈ।
ਆਹ ਦੇਖੋ ਜੀ, ਇਹਦੇ ਪੱਟੋ ਦੰਦ। ਇਹਦੇ ਵੀ ਪੱਟਤਾ ਹੈ ਚਾਚਾ ਦਾ।
ਇਹ ਵੀ ਠੀਕ ਹੈ।
ਠੀਕ ਹੈ, ਕੋਈ ਨਹੀਂ ਹੈਗਾ ਬਾਈ ਇੱਧਰ।
ਇਹ ਵੀ ਠੀਕ ਹੈ।
ਉਹ ਭੈਣ ਚੋਦੀ ਦੇ ਝੋਲਾ ਜਿਹਾ ਲਾ ਦਈਏ ਓਏ।
ਹੁਣ ਆਇਆ ਉਹਨਾਂ ਦਾ ਕੋਈ ਨਹੀਂ।
ਇਹਦੇ ਥੱਲੇ ਜੋੜਾ ਜੀ, ਆ ਰਹੇ ਇਹਦੇ ਬੱਚੇ।
ਇਹ ਦੇਖ ਰਹੇ, ਬੱਕਰਾ ਦੇਖ ਰਹੇ ਆ। ਥੱਲੋਂ ਸਾਫ਼ ਨੇ।
ਥੱਲੋਂ ਝੋਲੇ ਪੱਟੋ ਜੀ, ਮੇਰਾ ਤਾਂ ਸਿਉਣਾ ਆ, ਤੁਸੀਂ ਆਪਦੀ ਤਸੱਲੀ ਕਰੋ। ਆ ਪਾਟੇ ਦੇ ਝੋਲਾ।
ਫੜੀ ਤਾਂ ਆ। ਕੋਈ ਥਣ ਵਿੰਗੇ ਟੇਢੇ ਹੁਣ ਮੈਂ।
ਨਾ, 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 ਤਸੱਲੀ ਕਰ ਚਾਚਾ।
ਆ ਦੇਖੋ ਜੀ।
ਦੇਖ ਲਓ, ਤੁਸੀਂ ਦੇਖੋ।
ਕੋਈ ਯਾਰ ਏਕੜ ਦਾ ਬੱਚੇ ਚੁੰਘਾਏ ਚੁੰਘੂ
ਆਪਾਂ ਠੱਗੀ ਨਹੀਂ ਕਿਸੇ ਨਾਲ ਮਰਵਾਉਣੀ ਹੈਗੀ, ਵਿਚਾਰਾ ਗਰੀਬ ਬੰਦਾ ਯਾਰ।
ਨਾ, ਨਾ, ਇੱਧਰ ਦੇਖੋ ਜੀ।
ਇਹ ਵੀ ਠੀਕ ਹੈ।
ਠੀਕ ਹੈ ਜੀ, ਇਹਦਾ ਤਾਂ ਖੁੱਲ੍ਹਾ ਹੀ ਹੈ ਝੋਲਾ ਹਜੇ। ਇਹਦੇ ਵੀ ਦੇਖ ਲਓ ਜੀ। ਪੱਠਾਂ ਹੀ ਨੇ ਤਾਂ ਨਵੀਆਂ ਜੀ ਸਾਰੀ। ਇਹਦੇ ਮਗਰੋਂ ਮੇਮਣੀ ਹੈ ਜੀ ਤਕੜੀ। ਆਹ ਦੇਖੋ ਜੀ, ਮਾਰ ਲਓ। ਆ ਚੁੰਘ ਗਈ ਸਲੀ ਉਹਦੇ ਵਿੱਚ, ਝੋਲੇ ਦੇ ਵਿੱਚ ਝੋਲਾ ਪਾਟ ਰਿਹਾ ਸੀ, ਆ ਦੇਖੋ।
ਕੋਈ ਨਹੀਂ।
ਹਾਂ ਜੀ, ਹਾਂ। ਚੁੰਘਾਈ ਦਿੰਦੇ ਆ ਦੂਜਾ ਵੀ ਤੁਹਾਨੂੰ।
ਮਾਰ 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 ਧਾਰ।
ਮਾਰ ਲਈ ਤਾਂ।
ਓਏ ਮੇਮਣੀ ਚੁੰਗ ਗਈ ਇਹਦਾ ਇੱਕ ਥਣ।
ਆ ਥਣ ਕਿਵੇਂ ਦਾ?
ਆ ਦੇ ਮੇਮ ਝੋਲਾ ਪਾਟ ਰਿਹਾ ਸੀਗਾ।
ਕੋਈ ਨਹੀਂ।
ਛੱਡ ਦੋ, ਛੱਡ ਦੋ, ਕੋਈ ਨਹੀਂ, ਚੁੰਗ ਲੈਣ ਦੋ। ਲੈ ਤੂੰ ਇਹਦੀ ਹੈ ਜੀ, ਚੁੰਗ ਲੈਣ ਦੇ ਦੂਜਾ ਵੀ ਹੁਣ।
ਅੱਛਾ ਜੀ, ਪੰਜ ਹੋ ਗਏ ਬਸ। ਥਣ ਓਕੇ ਨੇ ਜੀ।
ਉਹ ਮਾਰੀ ਇਹਦੇ।
ਹੈਂ?
ਥਣਾਂ ਥੁਣਾਂ ਦੀਆਂ ਓਕੇ ਨੇ ਲਾਣੇਦਾਰਾ।
ਝੋਲਾ ਲਾ ਦੇ, ਉਹ ਚੁੰਗੀ।
ਮਾਰ ਦੇ ਸਾਲੇ।
ਭੈਣ ਦੇ ਖਾਏ।
ਲਾ ਦੇ, ਲਾ ਦੇ ਝੋਲਾ। ਓਏ ਭੈਣ ਦੀ ਸਾਲੀ।
ਆ ਚੁੰਗੀਆਂ ਦੇ ਪਹਿਲੇ ਪਾਸੇ।
ਇਹਦੀ ਮੇਮਣੀ ਹੈ ਜੀ ਇਹ। ਠੀਕ ਹੈ ਜੀ। ਹਾਂ, ਛੱਡ ਦੇ। ਉਹਦੇ ਥੱਲੇ ਜੋੜਾ ਜੀ ਪੱਠ ਬੱਕਰਾ। ਇਹਦੇ ਥੱਲੇ ਬੱਕਰਾ ਜੀ ਇੱਕ। ਹਾਂ, ਨਾ ਨਾ, ਇਹ ਉਹਦਾ ਆ, ਇਹਦਾ ਉਰੇ ਆ ਬੂਰ ਕੰਨਾ ਜੀ।
ਹਾਂ ਜੀ, ਤਿੰਨ ਪੱਠਾਂ ਹੋ ਗਈਆਂ।
ਤਿੰਨ ਪੱਠਾਂ ਹੋ ਗਈਆਂ।
ਹਾਂ ਜੀ, ਤਿੰਨ ਪੱਠਾਂ ਹੋ ਗਈਆਂ।
ਚਾਰ ਮਗਰ ਤਾਂ ਇੱਕ ਇੱਕ ਆ।
ਹਾਂ ਜੀ।
ਇੱਕ ਮਗਰ ਦੋ।
ਇੱਕ ਮਗਰ ਜੋੜਾ ਜੀ। ਆ ਦੇ ਆ ਪੱਠ ਆ ਤਲਣਦਾਰਾ ਇਹਦੀ।
ਉਰੇ ਖੜ ਜਾਓ, ਇੱਥੇ ਖੜ ਜਾਓ ਜੀ। ਤੁਹਾਡੇ ਪੈਰ
ਚੁੰਗ ਲੈਣ ਦੇ ਭੈਣ ਚੋਦ ਦੇ, ਚੁੰਗ ਗਿਆ ਝੋਲੇ ਵਿੱਚੋਂ ਦੀ ਪਹਿਲਾਂ। ਥਾਣਾ ਦੇਖ।
ਇਹ ਹੋਏ ਮੁੰਦੀਆਂ ਬੱਕਰੀ।
ਸੰਦਾਂ ਦੁੰਦਾਂ ਦੀਆਂ ਕਿਵੇਂ ਨੇ?
ਜਾਂ ਨਵੇਂ ਜਮਾਂ ਨਵੇਂ ਮੈਂ ਉਰੇ ਮੰਡੀ ਚ ਆਉਂਦਾ, ਆਪਾਂ ਠੱਗੀ ਥੋੜ੍ਹਾ ਮਰਵਾਉਣੀ।
ਪਤਾ ਤਾਂ।
ਓਏ ਚਰਨੇ।
ਹਾਂ ਜੀ।
ਕੀ ਮੁੱਲ ਕਰ, ਜਾਇਜ਼ ਮੁੱਲ ਕਰੀਂ ਇਹਨਾਂ ਦਾ।
ਇਹ ਪੰਜੇ ਬੱਕਰੀਆਂ 26,000 ਨੂੰ ਦੇ ਦਾਂਗੇ ਚਾਚਾ।
ਜ਼ਿਆਦੇ ਕਹਿੰਦੇ ਨੇ ਯਾਰ।
ਜ਼ਿਆਦੇ ਨਹੀਂ ਹੈਗੇ, ਪੱਠਾਂ ਹੀ ਨਵੀਆਂ ਨੇ ਜੀ ਸਾਰੀਆਂ। ਬੱਚੇ ਵੀ ਦੇਖੋ ਤੁਸੀਂ, ਛੇ ਹੋ ਗਏ ਮਗਰ।
ਮੈਂ ਸਾਂਭੂਗਾ, ਮੈਂ ਸਾਂਭੂਗਾ, ਮੰਗੀ ਜਾਂਦੇ। ਮੰਗਣ ਦਾ ਕੀ ਹੈ?
ਠੀਕ ਹੈ।
ਆਪਾਂ ਜਦੋਂ ਮੁੰਡਾ ਜੰਮ ਪੈਂਦਾ ਕਿਤੇ ਕੋਈ ਭੋਲੂ ਹੈ ਤੇ ਨਾ ਘੋਲੂ ਹੈ, ਸੌ ਕੁਝ ਕਹਿੰਦੇ ਹੁੰਦੇ ਆ। ਇਹ ਚੱਕ ਲੈ 15,000।
ਠੀਕ ਹੈ, ਕਰ ਲਓ।
15 ਤੋਂ ਹੌਲੀ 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 ਆ ਕੇ 20 ਦੇ ਐਂਡ ਕਰ ਦੂੰ ਬਸ। ਲਿਖਾਈ ਕੱਢ ਕੇ ਫੜਾ।
ਹੇਠਾਂ ਕਰ ਲੈਂਦੇ ਆ।
ਮਾਂ ਬਸ ਇੱਥੇ ਹੋਣਗੀਆਂ। ਲੈ ਮੱਲਾ, ਬੱਕਰਾ ਦੇ ਦੇ ਕਾਇਮ ਹੋ ਕੇ।
ਕਾਇਮ ਨਹੀਂ ਆਪਾਂ, ਜੇ ਕੋਈ ਜਾਨਵਰ ਤੁਹਾਨੂੰ ਮਾੜਾ ਲੱਗਦਾ ਛੱਡ ਕੇ ਹੋਰ ਪਾ ਸਕਦੇ ਜੀ, ਆਪਾਂ ਨੂੰ ਤਾਂ ਵੀ ਠੀਕ ਆ ਜੀ ਗੱਲ ਆ, ਬੱਚੇ ਨੇ ਹੁਣ ਆ ਬਰੋਬਰ ਦੇ ਬੱਚੇ ਨੇ ਜੀ ਮਗਰ।
ਨਾ ਲੈਣੀਆਂ ਇਹੀ ਨੇ ਬੱਚਿਆਂ ਵਾਲੀਆਂ। ਵੀਡੀਓ ਬਣਾ ਕਾਇਮ ਹੋ ਕੇ।
ਇਹਦਾ ਬੱਚਾ ਆਇਆ ਤਾਂ ਆ ਦੇਖੋ ਕਿਹੋ ਜਿਹਾ ਬੱਚਾ ਆ, ਬੱਚੇ ਤਿੰਨ ਬੱਚੇ ਹੀ ਛੋਟੇ ਨੇ, ਤਿੰਨੇ ਵੱਡੇ ਨੇ ਬੱਚੇ ਮਗਰ ਇਹਨਾਂ ਦੇ।
ਬੱਚੇ ਸੋਹਣੇ ਨੇ ਯਾਰ। ਲੈ ਵੀ ਫੜ ਆ ਜਾ ਕਰਾਂ।
ਬੋਲੋ।
ਉਰੇ ਆ ਜਾ, ਲਾਈਵ ਚ ਆ ਜਾ।
ਲਓ, ਲਾਈਵ ਨੂੰ ਤਾਂ
ਲਾਈਵ ਮਾਰ ਲੈ, ਬੰਦੇ ਕਹਿੰਦਾ ਤੇਰੀ ਵੀਡੀਓ ਹੁਣ ਹਟ ਗਈ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਅੱਜ ਬਣਾ ਦੇ।
ਆ ਲੈ ਫੜ।
ਬੋਲਿਆ।
15 ਬੱਕਰੀਆਂ ਪਾ।
ਇੰਨੇ ਨੂੰ ਕੌਣ ਦਿੰਦਾ ਚਾਚਾ, ਬੱਚਿਆਂ ਵਾਲੀਆਂ ਬੱਕਰੀਆਂ ਫੰਡਰਾਂ ਵਿਕਣ ਲੱਗ ਰਹੀਆਂ ਨੇ ਕਾਟੂ।
ਹੋਰ ਫਿਰ ਕਿਵੇਂ ਦੇ ਮੇਰਾ?
ਕਿਉਂ ਜੀ?
16 ਦੇ।
ਨਹੀਂ ਹੁੰਦੀਆਂ। ਕੱਚੀਆਂ ਪਿੱਲੀਆਂ ਗੱਲਾਂ ਨਾ ਕਰ। ਕਿਉਂ ਜੀ?
17 ਦੇ।
ਆ ਜਿਹੜੇ ਬੱਚੇ ਨੇ ਨਾ, ਮੇਰੇ ਚਾਰ ਬੱਚੇ ਸੀਗੇ, 6-6 ਹਜ਼ਾਰ ਰੁਪਏ ਬੱਚਿਆਂ ਤੇ ਲਾ ਕੇ ਗਏ ਨੇ ਬਾਈ ਹੁਣ ਇੱਥੇ ਮੰਡੀ 'ਚ ਹੀ।
ਜਾਂ ਤੂੰ ਯਾਰ ਫਿਰ ਬੱਚੇ ਵੇਚ ਕੇ ਬੱਕਰੀ ਨਹੀਂ ਵਿਕਦੀ?
ਚਾਰ ਬੱਚਿਆਂ ਤੇ ਲਾਣਾ। ਫੇਰ ਵਿਕੂ, ਸਾਰਾ ਕੁਝ ਵਿਕਦਾ ਆ।
ਫਿਰ ਘੱਟ ਮੈਂ
ਬੱਚੇ ਆ ਦੇਖੋ ਕਿੱਡੇ ਕਿੱਡੇ ਬੱਚੇ ਨੇ ਜੀ ਮਗਰ। ਤਿੰਨ ਤਾਂ ਬੱਚੇ ਵੱਡੇ ਹੀ ਨੇ।
ਉਹ ਦੇਣੇ ਕਿੰਨੇ ਦੇ, ਕਿੰਨੂੰ ਕਰਨ ਨਿਬੇੜ ਦੇ ਯਾਰ।
ਤੁਸੀਂ ਨਿਬੇੜਨੀ ਆ, ਮੈਂ ਕੀ ਨਿਬੇੜਨੀ ਆ ਜੀ?
ਹੈਂ?
ਕਿਉਂ ਜੀ? ਤੁਸੀਂ ਨਿਬੇੜਨੀ ਆ, ਬੋਲੋ।
17 ਦੀਆਂ ਦੇ।
ਨਹੀਂ ਹੁੰਦੀਆਂ।
ਤੂੰ ਵੀ ਦੱਸ ਦੇ ਕੁਛ।
25,000 ਨੂੰ ਦਵਾਂਗੇ ਬਾਈ ਬੱਕਰੀਆਂ।
ਫਿਰ 1000 ਹੀ ਘਟਾ, ਮੈਂ ਦੋ ਪਾਤਾ।
ਨਹੀਂ, ਪਾਉਣ ਨੂੰ ਤਾਂ ਐ ਤਾਂ ਚਾਹੇ ਤੂੰ 10-10 ਹਜ਼ਾਰ ਲਾਈ ਜਾ, ਮੈਨੂੰ ਕਿਹੜਾ ਕੋਈ ਗੁੱਸਾ ਆ।
18 ਬੱਕਰੇ ਨਾ।
ਨਹੀਂ ਹੁੰਦੀਆਂ ਜੀ।
ਹੁਣ ਕੀ ਕਰਾਂ ਮੈਂ ਯਾਰ?
ਕਰਨਾ ਕੀ ਹੈ ਚਾਚਾ, ਤੂੰ ਬੱਚਿਆਂ ਕੰਨੀ ਨਿਗਾਹ ਮਾਰ, ਪੰਜੇ ਬੱਕਰੀਆਂ ਸੂਈਆਂ, ਛੇ ਬੱਚੇ।
ਉਹ ਦੇ ਦੇ ਹੁਣ ਬੋਣੀ ਦਾ ਕੰਮ ਹੈ, ਕਿਉਂ ਖਰਾਬ ਕਰੇ ਯਾਰ।
ਕਿਉਂ ਜੀ? ਬੋਣੀ ਦਾ ਕੰਮ ਨਹੀਂ, ਕਿਉਂ ਜੀ? ਹਾਂ ਜੀ, ਬੱਚੇ ਵੀ ਵੱਡੇ ਨੇ।
ਜਾਓ ਨਾ ਜੀ।
ਆ ਦੇਖੀ ਭੈਣ ਚੋ, ਇਹੋ ਜਿਹੇ ਬੱਚੇ ਕਿਹੜਾ ਦਿੰਦਾ? ਦੇਖੀ ਤੇ ਬੱਚੇ, ਨਿਗਾਹ ਮਾਰ ਇੱਧਰ।
ਮੈਂ ਕਰੀ ਗੇਮ ਘੁੰਮ ਗਈ। ਇਹ ਬੱਕਰਾ ਪੰਜ ਦੀਆਂ, ਇਹ ਕਹਿੰਦਾ ਸਾਡੇ ਪੈਸੇ ਘੱਟ ਨੇ, ਚਾਰ ਬੱਕਰੇ ਦੇ ਪੈਸੇ ਨੇ।
ਕੋਈ ਨਹੀਂ, ਚਾਰ ਲੈ ਲਓ।
ਜਿਹੜੇ ਦੋ ਬੱਚੇ ਦੀ ਬੱਕਰੀ ਵਿੱਚ ਹੀ ਹੈ।
ਕੋਈ ਗੱਲ ਨਹੀਂ, ਕੋਈ ਨਹੀਂ।
ਇਹਦਾ ਇਹਨਾਂ ਦੀ ਇੱਕ ਕੱਢਣਾ ਬੱਕਰੀ।
ਕੋਈ ਗੱਲ ਨਹੀਂ ਜੀ, ਕੋਈ ਚੱਕਰ ਨਹੀਂ।
ਆਇਆ ਉਰੇ ਆਇਆ ਫਿਰ।
ਕਿਉਂ ਜੀ, ਕੱਢ ਦੇ ਕੱਢ ਦੇ।
ਨਵੇੜਦਾ ਹੁਣ ਇੱਕ ਜੀ ਨਵੇੜਦਾ।
ਨਮੇੜ, ਚਾਰ ਲੈ ਲਓ, ਮੈਨੂੰ ਕੀ ਵਹਿਮ ਆ।
ਆ ਫੜ।
ਬੋਲ।
ਤੇ ਇੱਕ ਜਿਵੇਂ ਦੀ ਗੁੰਜਾਇਸ਼ ਹੈ ਉਨੀ ਕੀ ਕੱਢ।
ਯਾਰ ਮੈਂ ਤਾਂ ਹੁਣ ਪੰਜ ਦੇਖਿਆ, ਜਿਹੜੀ ਮਰਜ਼ੀ ਛੱਡ ਜਿਓ, ਮੈਨੂੰ ਕੋਈ ਵਹਿਮ ਨਹੀਂ।
ਆ ਫੜ, ਪੂਰੇ 20 ਬੱਕਰੇ ਹੋ ਗਈਆਂ।
ਨਹੀਂ ਹੁੰਦੀਆਂ ਜੀ।
ਲੈ ਯਾਰ, ਹੁਣ ਕੀ ਕਰਾਂ ਮੈਂ ਯਾਰ? ਅੱਜ ਮੇਰੀ ਬੋਣੀ ਖਰਾਬ ਕਰਦਾ ਹੁਣ ਯਾਰ ਇਹ।
ਬੋਣੀ ਨਹੀਂ ਬਾਈ, ਕਿਉਂ ਜੀ?
ਹਾਂ,
ਹੁਣ ਪੰਜ ਦਾ ਮੁੱਲ ਪੁੱਛ ਕੇ ਚਾਰ ਅਗਲਾ, ਆਪਾਂ ਫੇਰ ਵੀ ਛੂਟ ਕਰਤੀ।
ਉਹ ਕਹਿੰਦਾ ਮੈਂ ਪੈਸੇ ਨਹੀਂ ਹੈਗੇ ਯਾਰ।
ਇੱਕ ਮਿੰਟ ਯਾਰ, ਨਹੀਂ ਹੈਗੇ
ਆ ਪੈਸੇ ਨਹੀਂ ਹੈਗੇ।
ਫਿਰ ਮੈਂ ਤਾਂ ਜਵਾਬ ਨਹੀਂ ਦਿੱਤਾ, ਵੀਡੀਓ ਪੱਕਾ ਜਵਾਬ ਦਿੱਤਾ ਬਾਈ ਆਪਾਂ ਨੇ। ਕੀ ਪਤਾ ਅਗਲੇ ਪੰਜਾਂ ਚੋਂ ਕਿਹੜੀ ਛੱਡਣਗੇ, ਕੋਈ ਜਿਹੜੀ ਮਰਜ਼ੀ ਛੱਡ ਜਿਓ, ਇਹ ਵੀ ਛੂਟ ਆ।
ਐ ਕਰੀ ਯਾਰ, ਉਹ ਬੱਕਰੀ ਕੱਢ ਕੇ ਤੂੰ ਆਪਦੀ ਮਰਜ਼ੀ ਕਿਹੜੀ ਮਰਜ਼ੀ ਰੱਖ ਲਈ ਯਾਰ।
ਓ ਯਾਰ ਤੂੰ ਛੱਡ, ਜਿਹੜੀ ਮਰਜ਼ੀ ਤੁਸੀਂ ਛੱਡ ਜਿਓ ਯਾਰ, ਮੈਨੂੰ ਕੋਈ ਵਹਿਮ ਨਹੀਂ।
ਨਾ ਤੂੰ ਕਿਹੜੀ ਮਰਜ਼ੀ ਰੱਖ ਲਈ ਓਏ।
ਕਿਉਂ ਜੀ, ਕਿਉਂ ਜੀ?
ਅੱਜ ਮੇਰਾ ਵੀ ਸਰੀਰ ਕਾਇਮ ਕਰਾਇਆ ਭੈਣ ਦੀ, ਮੇਰਾ ਖੂਨ ਗਾੜਾ ਹੋ ਗਿਆ ਸੀਗਾ।
ਹਾਂ,
ਤੂੰ ਐ ਕਰੀ, ਉਹ ਬੱਕਰੀ ਬੱਚੇ ਕੀ ਦੋ ਬੱਚਿਆਂ ਵਾਲੀ, ਦੂਜੀ ਬੱਕਰੀ ਕਿਹੜੀ ਮਰਜ਼ੀ ਕੱਢ ਦੀ ਯਾਰ ਆਪਦੇ।
ਉਹ ਵਿੱਚ ਲੈ ਜੀ, ਕੋਈ ਚੱਕਰ ਨਹੀਂ। ਫਿਰ ਸੌਦਾ ਕਰ, ਕੋਈ ਗੱਲ ਨਹੀਂ, ਕੱਢ ਲਾਂਗੇ।
ਨਾ ਫੜ।
ਬੋਲ।
ਇੱਕ 21 ਰੁਪਏ ਗਿਆ ਬੱਕਰਾ, ਪਰਾਂ ਦਫਾ ਹੋ ਯਾਰ।
ਨਾ, ਨਹੀਂ ਹੁੰਦੀਆਂ ਚਾਚਾ, 24,000 ਨੂੰ ਬੱਕਰੀਆਂ ਲੈ ਜਾ ਬਸ।
ਨਾ ਨਾ,
ਨਾ, 24,000 ਨੂੰ। ਕਿਉਂ ਜੀ?
ਜਾਂਦੇ ਨੇ ਬੰਦੇ ਯਾਰ।
ਕਿਉਂ 24 ਨੂੰ? ਕਿਉਂ ਵੀ 24 ਨੂੰ ਮੰਨ ਲਾ ਗੱਲ, ਠੀਕ ਹੈ ਨਾ?
ਉਹ ਖੜ ਜਾ ਇੱਕ ਮਿੰਟ, ਛੱਡ, ਇੱਕ ਛੱਡ ਰਹਿ ਗਈ ਬਸ ਹੁਣ, ਸਾਡੇ ਇੱਕ ਰਹਿ ਗਈ ਹੁਣ।
ਕਿਉਂ ਜੀ? ਫੇਰ ਬੱਕਰੀਆਂ ਵੀ ਲਾਣੇ ਦਾ ਚਾਰ ਲਿਜਾਣੀਆਂ ਨੇ ਤੂੰ ਕੱਢ ਕੇ, ਕਿਉਂ ਜੀ?
ਕੱਢ ਕੇ ਦੋ ਇੱਕ ਬੱਕਰੀ ਦਾ ਫੜ ਲਈ।
ਫੇਰ ਇੱਕ ਗੱਲ ਹੋਰ ਦੇਖ, ਸਾਰੀ ਢੇਰੀ ਚ ਲੈ ਜੀ ਕੱਢ ਕੇ, ਇਹ ਵੀ ਦੇਖ ਛੂਟਾਂ।
ਆ ਫੜ ਓਏ।
ਕਿਉਂ ਜੀ?
ਨਾ ਬੱਕਰੇ ਵੇਚਤੀਆਂ ਹੁਣ, ਨਾ ਬੋਲਨੀ ਨਾ ਨਾ, ਬੱਕਰੇ ਲੈ ਲਈਆਂ ਹੁਣ।
ਫਿਰ ਫਾਇਦਾ ਕੀ ਆ? ਹਾਂ ਬੋਲ।
ਤੇ ਪੂਰੇ ਬਾਈ ਨੂੰ ਹੋ ਗਿਆ ਬੱਕਰੇ ਹੋ ਗਿਆ, ਚੱਲ ਲੈ ਜਾ ਯਾਰ। ਹਾਏ ਹਾਏ,
ਕੱਢ ਕਿਹੜੀਆਂ ਕੱਢਦਾ ਚਾਰੇ ਹੀ। ਕਿਉਂ ਜੀ? ਕੱਢ ਲਓ ਚਾਰੇ ਲਾਣੇਦਾਰਾ, ਆ ਜਾਓ ਦੁਬਾਰੇ ਦੇਖੋ।
ਆਇਓ ਹੁਣ ਬੱਕਰਾ ਕੱਢੋ ਇਧਰੋਂ।
ਇੱਧਰ ਆਓ, ਮੰਗਾ ਲੈਨੇ।
ਟੈਂਪੂ ਮੰਗਵਾਉਣਾ ਪਹਿਲਾਂ, ਬੱਕਰਾ ਕੱਢ
ਇੱਧਰ ਆਓ ਜੀ, ਪਹਿਲਾਂ ਆਓ ਇੱਧਰ ਤੁਸੀਂ, ਇੱਧਰ ਆਓ ਪਹਿਲਾਂ ਤੁਸੀਂ। ਆਹ ਪੱਠ ਫੜੋ ਜੀ, ਆਹ ਦੇਖੋ ਜੀ, ਫੜੋ।
ਪਹਿਲਾਂ, ਪੇਮੈਂਟ ਕਰੀਏ।
ਇਹਦੀ ਤਾਂ ਆਹ ਮੇਮਣੀ ਹੈ ਜੀ, ਆਹ ਚੱਕੋ, ਠੀਕ ਹੈ ਜੀ।
ਖੜ ਖੜ, ਹਾਂ, ਇਹਨੂੰ ਬਾਹਰ ਕੱਢ, ਬਾਹਰ ਕੱਢ ਬਾਹਰ।
ਆਹ ਆ ਗਈ ਤੁਹਾਡੀ ਜੋੜੇ ਵਾਲੀ। ਬਾ ਤੁਸੀਂ ਉਹ ਚਾਰੇ ਕੱਢ ਲਓ ਪਹਿਲਾਂ ਯਾਰ, ਇਹਦਾ ਨਿਕਲੀ ਗਈ।
ਚਾਰੇ ਇੱਧਰ ਕੱਢ। ਉਹ ਦੋ ਬੱਚੇ, ਦੋ ਬੱਚਿਆਂ ਵਾਲੀ ਕਿਹੜੀ ਐ?
ਹਾਂ ਜੀ ਹਾਂ, ਨਾਲ ਆਊ ਬੱਚਾ ਲਾਣੇਦਾਰਾ। ਉਹ ਆ ਗਈ ਦੋ ਬੱਚਿਆਂ ਵਾਲੀ, ਫੜੀ ਬਾਈ, ਉਹ ਭਰ ਲਈ। ਹਾਂ ਫੜ ਦੋ, ਇਹ ਇੱਕ ਵਾਲੀ ਆ ਗਈ।
ਉਹ ਕਿੱਧਰ ਖੜਾ ਪਾਕਿਸਤਾਨੀ?
ਚੱਲ ਜੀ, ਆਹ ਆ ਗਈ ਮੇਮਣੀ, ਆਹ ਚੱਕੋ, ਆਹ ਫੜੋ ਜੀ।
ਹਾਂ
ਨਾ ਨਾ, ਬਾਹਰ ਕੱਢ ਦੇ, ਚਾਰੇ ਕੱਢ ਲਾ ਪਹਿਲਾਂ ਯਾਰ।
ਜਾਣ ਦੇ ਮੇਮਣੀ ਇਹਦੀ ਫੜ ਲੈ ਇਹਨੂੰ ਹੀ।
ਯਾਰ ਕੱਢ, ਬੱਕਰੀ ਫੜ ਕੇ ਰੱਖੀ।
ਇਹਦੇ ਬੱਚੇ
ਆਹ ਦੇ ਬੱਚੇ ਡਬਲ ਨੇ
ਉਹ ਬੱਚੀ ਪਾਲੇ ਹੋਏ ਨੇ।
ਜਾਂ ਜਿਹੜੀ ਮਰਜ਼ੀ ਛੱਡਦੀ, ਚਾਰਾਂ ਚੋਂ ਲਾਣੇਦਾਰ। ਜੋੜੇ ਵਾਲੀ ਦਾ ਹਜੇ ਲੈ ਫੜੋ ਜੀ ਬਾਹਰ ਆ ਇਹ।
ਆਣੇ ਬੱਚੇ ਇਹਦੇ।
ਫੜੀ ਵੀਰੇ। ਹਾਂ ਹਾਂ, ਇਹ ਜੋੜਾ ਇਹਦਾ।
ਆ ਬੱਚਾ ਇਹਦਾ ਆ ਗਿਆ ਲਾਣੇਦਾਰਾ, ਕਾਲੀ ਬੱਕਰੀ ਦਾ, ਵੱਡੀ ਦਾ।
ਬੱਚੇ ਡਬਲ ਨੇ ਓਏ।
ਆ ਫੜ ਫੜ।
ਉੱਥੇ ਚਾਰ ਹੈ, ਚਾਰ।
ਆ ਦੇਖੋ ਜੀ, ਆ ਚੱਕੋ।
ਬੱਚੇ ਡਬਲ ਨੇ।
ਆ ਗਏ ਡਬਲ, ਠੀਕ ਆ ਜੀ। ਇੱਕ ਹੋਰ, ਹਾਂ ਜੀ।
ਲੈ ਲੈ ਕੱਢ।
ਬੱਚਾ ਫੜ ਕੇ ਲਿਆ।
ਬੱਚਾ ਲੈ ਫੜ ਕੇ ਚਲੋ।
ਪੰਜ ਕਰਨੀਆਂ ਨੇ ਜੀ, ਇੱਕ ਛੱਡਣਗੇ ਉਹ। ਜਿਹੜੀ ਮਰਜ਼ੀ ਛੱਡ ਦੋ ਕੋਈ।
ਬੱਕਰੀ ਪਹਿਲਾਂ ਪੰਜ ਬੱਕਰੇ ਕਰ।
ਪੰਜ ਕਰਦੇ ਆ ਜੀ, ਪੰਜ।
ਪਹਿਲਾਂ ਪੰਜ ਕਰ ਬੱਕਰੇ, ਫਿਰ ਆਪਦੀ ਮਰਜ਼ੀ ਨਾਲ ਬੱਕਰੀ ਕੱਢਾਂਗੇ।
ਨਹੀਂ, ਨਹੀਂ, ਨਹੀਂ। ਨਹੀਂ ਤਾਂ ਕੋਈ ਚੱਕਰ ਨਹੀਂ, ਜ਼ਬਾਨ ਹੀ ਹੋ ਗਈ ਜਦੋਂ ਸਾਲੀ। ਲੈ ਲਾਣੇਦਾਰਾ, ਜੋੜੇ ਵਾਲੀ ਛੱਡ ਕੇ ਜਿਹੜੀ ਮਰਜ਼ੀ ਛੱਡ ਦੇ, ਫੜ। ਪੰਜੇ ਪਾਉਣੇ ਨੇ, ਪੰਜੇ ਹੀ ਪਾ ਲਾ।
ਇਹਨਾਂ ਦੇ ਬੱਚੇ ਪੂਰੇ ਹੋ ਗਏ?
ਪੂਰੇ ਹੋ ਗਏ। ਆਹ ਦੇਖ, ਇਹਦਾ ਇੱਕ ਪੱਠ ਆ ਗਈ।
ਇਹਦਾ ਤਾਂ ਇੱਕ ਬੱਚਾ ਆ ਰਿਹਾ ਨਾਲ।
ਉਹ ਚੁੰਗ ਗਈ।
ਹੈਂ? ਇਹ ਕਹਿੰਦੇ ਪੈਸੇ ਨਹੀਂ ਹੈਗੇ, ਪੈਸੇ ਚਾਰ ਦੇ ਨੇ।
ਬੱਚਾ ਹੋ ਰਿਹਾ।
ਫਿਰ ਰਾਜ ਖਾਤਾ ਵੀ ਚਾਹੀਦਾ, ਸਾਨੂੰ ਵੀ ਦੇਣਗੇ ਵਿਚਾਰੇ ਕੁਛ ਨਾ ਕੁਛ।
ਲਓ ਜੀ।
ਉੱਥੋਂ ਆਏਗੇ।
ਲਾਣੇਦਾਰਾ ਲੈ ਫੜ। ਆ ਤਿੰਨ ਦੇ ਤਾਂ ਵੱਡੇ ਹੋ ਗਏ ਜੀ ਬੱਚੇ, ਠੀਕ ਆ ਜੀ। ਆਹ ਬੂਰ ਕੰਨੀ ਦਾ ਆ ਗਿਆ ਜੀ ਬੱਚਾ।
ਹੁਣ ਇਹਨੂੰ ਦੱਸੋ ਕਿਹੜੀ ਬੱਕਰੀ ਕੱਢੀਏ?
ਜਿਹੜੀ ਮਰਜ਼ੀ ਤੁਹਾਡਾ ਦਿਲ ਕਰਦਾ ਛੱਡ ਦਿਓ। ਲਓ ਜੀ, ਆ ਇਹਦਾ ਆ ਗਿਆ ਜੀ, ਤੇ ਚੈੱਕ ਕਰੋ।
ਆਪ ਤੁਹਾਨੂੰ ਤੇ ਨਾਰਾਜ਼ ਨਹੀਂ ਕਰਦੇ ਹੈਗੇ।
ਆ ਚੁੰਗੇ ਬੱਚਾ।
ਹੈਂ?
ਇਹਦੇ ਮਗਰ ਜੋੜਾ ਜੀ।
ਇਹ ਦੋ ਨੇ।
ਹਾਂ।
ਇਹ ਜੋੜਾ ਇਹਦਾ ਦੇਖ ਲੈ, ਤਾਂ ਕਿਹੜਾ ਉਹ ਬੱਚਾ ਛੋਟਾ ਹੈ, ਇਹਨਾਂ ਚੋਂ ਕਿਹੜਾ ਵੱਡਾ, ਕਿਹੜਾ ਜੀ ਇਹਦੇ?
ਤੂੰ ਐਂ ਕਰ।
ਇਹਦਾ ਛੋਟਾ ਬੱਚਾ ਨਾ।
ਇਹ ਬੱਕਰੀ
ਇਹਦਾ ਤਾਂ ਨਾਲ ਖੜਿਆ ਜੀ, ਆ ਦੇਖੋ।
ਇਹਦਾ ਕਾਲਾ ਖੜਾ।
ਕਾਲਾ ਦੇ ਵੱਡਾ ਖੜਿਆ ਬਾਈ ਬੱਚਾ।
ਇਹਦਾ ਆਏ।
ਇਹ ਕੱਢ ਦਈਏ?
ਇਹਦਾ ਆਏ।
ਕੋਈ ਗੱਲ ਨਹੀਂ, ਲਓ ਜੀ। ਠੀਕ ਆ ਜੀ, ਆਹ ਕੱਢਤੀ ਲਾਣੇਦਾਰਾ। ਇਹ ਬੱਕਰਾ ਜੀ ਇਹਦੇ ਥੱਲੇ। ਹਾਂ ਜੀ।
ਮੋੜੀ ਮੋੜੀ।
ਮੋੜੀ, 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 ਘੇਰੀ।
ਉਹ ਜਾਲੀ 'ਚ ਵਾੜ ਦੇ ਉਹਨਾਂ ਨੂੰ।
ਤੁਹਾਡੇ ਕੋਲੇ ਪੰਜ ਬੱਚੇ ਰਹਿ ਗਏ ਬਾਪੂ ਹੁਣ।
ਚੱਲ ਹੁਣ ਉਹ ਸਾਨੂੰ ਕੋਈ ਉਹ ਸਾਧਨ ਹੈ ਜਿਹੜਾ ਤੇਰਾ ਹੀ ਹੈ।
ਕਿਹੜੇ ਪਿੰਡ ਜਾਣਗੀਆਂ? ਨਾਭੇ ਛੱਡਣੀਆਂ ਨੇ।
ਆ ਖੜੇ, ਇੱਕ ਮਿੰਟ ਖੜੋ, ਇੱਥੇ ਮੈਨੂੰ ਨਿਸ਼ਾਨੀ ਲਾਉਣ ਦੇ। ਖੜ, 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 ਖੜ।
ਚੱਕ ਲਿਆ।
ਕੋਈ ਨਹੀਂ, ਛੱਡ ਆਵਾਂਗੇ, ਕੋਈ ਚੱਕਰ ਨਹੀਂ। ਇੱਥੇ ਰੋਕੋ ਤੁਸੀਂ ਆ ਬੱਕਰੀਆਂ ਚਾਰੇ ਈ।
ਆ ਵੜਨੀ ਵਿੱਚ।
ਆਹ ਕੱਢਤੀ ਜੀ, ਹੁਣ ਦੇਖ ਲਓ, ਹੁਣ ਚੈੱਕ ਕਰ ਲਓ।
ਉਹ ਖੜ ਜਾ, ਹਜੇ ਛੱਡੀਂ ਨਾ ਬੱਕਰੀਆਂ। ਹਲੇ। ਉਹ ਛੱਡੀਂ ਨਾ, ਖੜ ਜਾ, ਛੱਡੀਂ ਨਾ, ਛੱਡੀਂ ਨਾ।
ਓਏ ਆ ਕੈਂਚੀ ਆ ਗਈ, ਕੈਂਚੀ ਨਾਲ।
ਉਰੇ ਕਰੀਂ ਓਏ। ਲੈ ਫੜ।
ਇਹ ਤਾਂ ਛੱਡੀ ਹੋਈ ਆ।
ਜਿਹੜੀ ਕੱਢਣੀ ਆ ਲਾਣੇਦਾਰਾ ਦੁਬਾਰੇ ਫੇਰ ਕੱਢ ਸਕਦਾ, ਕਿਹੜੀ ਛੱਡਣੀ ਆ।
ਆਪਣੇ ਬੱਕਰੀ ਕਿਹੜੀਆਂ ਨੇ?
ਆਹੀ ਆ ਚਾਰ ਖੜੀਆਂ।
ਬਸ ਠੀਕ ਆ ਜੀ, ਆਹ ਲੈ ਜਾਈਏ ਹੁਣ।
ਖੜ ਜਾ ਓਏ।
ਉਹ ਢੂਈ ਤੇ ਕੱਟ, ਦੂਜੇ ਲੋਟ ਮਾਰ ਦੇ। ਉਲਝ ਗਿਆ ਉਹ ਤੇਰੇ ਸਰ ਗਿਆ ਤੇਰਾ।
ਉਹ ਠੀਕ ਆ, ਠੀਕ ਆ, ਚਲੋ। ਇਹਦਾ ਮਾੜੀ ਨਿਸ਼ਾਨੀ।
ਮਾੜੀ ਮਾੜੀ ਉਹ ਕੱਟ।
ਦੇਖ ਲਓ ਜਿਹੜੀ ਪਾਉਣੀ ਆ, ਮੈਨੂੰ ਕੋਈ ਵਹਿਮ ਨਹੀਂ ਜੀ।
ਐ ਲਾਈਏ।
ਜਦੋਂ ਇਹ ਛੱਡ ਦਈਏ ਜੀ, ਉਹਨਾਂ ਚੋਂ ਕਿਹੜੀ ਛੱਡਣੀ ਆ? ਪੰਜੇ ਹੀ ਲੈ ਜਾ ਪਰਾਂ ਲਾਣੇਦਾਰਾ ਹੁਣ।
ਯਾ ਯਾਰ ਤੈਨੂੰ ਵੀ ਬਸ।
ਆ ਛੱਡੀ ਫੜ।
ਹੈ ਜੀ। ਪਰਾਂ ਨੱਬ ਬੰਦ ਦੀਆਂ ਬੰਦ ਲੈ ਜਾ ਹੁਣ, ਨਾਲੇ ਬੱਕਰੀਆਂ ਚੰਗੀਆਂ ਨੇ।
ਆ ਕੱਢ ਲਈ।
ਨਹੀਂ, ਉਹ ਲਾਣੇਦਾਰ ਦੀ ਜੋ।
ਆ ਲੱਗ ਗਈ ਨਿਸ਼ਾਨੀ। ਇਹਦੇ ਨਹੀਂ ਲੱਗੀ, ਇਹਦੇ ਨਹੀਂ ਲੱਗੀ।
ਆ ਜਾ ਤੂੰ ਐਂ ਕਰ ਲੈ।
ਹਾਂ, ਕੋਈ ਨਹੀਂ, ਉੱਥੇ ਜਾ ਕੇ ਦੇ ਦਿਓ ਜੀ।
ਹੈ ਜੀ?
ਪੈਸੇ ਘਰੋਂ ਦੇ ਦੇ।
ਘਰੋਂ ਦੇ ਦਿਓ, ਕੋਈ ਨਹੀਂ, ਬੰਦਾ ਭੇਜ ਦੇਣਾ, ਲੈ ਘਰੋਂ ਦੇ ਦਿਓ, ਕੋਈ ਨਹੀਂ, ਪੰਜੇ ਹੀ ਲੈ ਜਾਓ ਤੁਸੀਂ ਬੰਦ ਦੀਆਂ ਵਾ, ਜਾਣ ਦੇ ਪੰਜੇ ਹੀ। ਚੱਕ ਬਾਈ, ਲੈ ਮੈਂ ਝੋਲਾ ਲਾ ਦੇਣਾ। ਪੰਜੇ ਹੀ ਹੋ ਗਈਆਂ ਜੀ।
ਪੰਜੇ ਹੋ ਗਏ ਜੀ।
ਕਹਿੰਦੇ ਘਰੇ ਜਾ ਕੇ ਦੇ ਦੇਣੇ ਆਪੇ।
ਜਾਣ ਦੇ ਯਾਰ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਘਰੇ ਜਾ ਕੇ ਮੁੰਡਾ ਜਾਊਗਾ, ਛੱਡ ਆਊਗਾ।
ਕਰ ਦਈਏ।
ਉਹ ਪੰਜਵੀਂ।
ਆ ਅੰਦਰ ਵਾੜੋ ਬੱਕਰੀਆਂ।
ਆ ਦੇ ਪੰਜ ਹੋ ਗਈਆਂ।
ਅੰਦਰ ਵਾੜ ਦੇ ਜੀ।
ਅੰਦਰ ਹੀ ਬਾੜ, ਇੱਧਰ ਹੀ ਜਾਣਗੇ।
ਹੈਂ?
ਨਾ ਨਾ, ਗੱਡੀ ਜੀ ਬਾੜ ਇਹਨਾਂ ਨੂੰ ਲਾਣਾ, ਕਹਿੰਦਾ ਲਿਜਾਣੀਆਂ ਨੇ, ਫੇਰ ਵਹਿਮ ਪੈ ਜੂ ਅਗਲੇ ਨੂੰ।
ਇਹਨਾਂ ਝੋਲੇ ਪਾ, ਝੋਲੇ ਉਹ ਝੋਲੇ ਪਾ ਦੇ ਉਹਨਾਂ ਦੇ।
ਬਾਹਰ ਹੀ ਰੱਖੋ ਨਾ ਯਾਰ ਫਿਰ।
ਝੋਲੇ ਦੇ ਦੇ ਨਾਲੇ।
ਝੋਲੇ ਪਾ ਦੇ।
ਪੰਜਵੀਂ ਆ ਗਈ ਆ, ਉਹ ਗਈ ਦੇ ਬੂਰ ਕੰਨੀ।
ਉਹਨਾਂ ਨੂੰ ਫੜੀ ਫੜੀ।
ਲੈ ਆ ਉਹਨਾਂ ਦੇ ਝੋਲਾ।